ਹਾਂਜੀ, ਹਜੇ ਵੀ english ਬੋਲਣਾ ਸ਼ੁਰੂ ਨਹੀਂ ਕੀਤਾ, ਮਨ ਵਿੱਚ ਡਾਊਟ ਹੈ do, does, did ਕਿੱਥੇ ਲਗਾਉਣਾ ਹੈ, ਕਿਹੜੇ ਸੈਂਟੈਂਸ ਦੇ ਵਿੱਚ ਯੂਜ਼ ਕਰਨਾ ਹੈ, ਕਿਵੇਂ ਯੂਜ਼ ਕਰਨਾ ਹੈ, ਅੱਜ ਦੀ ਇਸ ਵੀਡੀਓ ਵਿੱਚ ਸਾਰੇ ਡਾਊਟਸ ਕਲੀਅਰ ਹੋ ਜਾਣਗੇ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ। ਸਵਾਗਤ ਹੈ ਜੀ 45 days spoken English course। ਅੱਜ ਹੈ ਡੇ 7। ਅੱਜ ਆਪਾਂ ਗੱਲ ਕਰਾਂਗੇ do, does ਔਰ did ਦਾ ਇਸਤੇਮਾਲ ਕਿਵੇਂ ਕਰਦੇ ਹਾਂ। ਸੋ ਵੀਡੀਓ ਦੀ ਸ਼ੁਰੂਆਤ ਕਰਦੇ ਹਾਂ। ਸਭ ਤੋਂ ਪਹਿਲਾਂ ਆਪਾਂ do ਔਰ does ਦੀ ਗੱਲ ਕਰਾਂਗੇ। Do ਔਰ does ਹਮੇਸ਼ਾ ਪ੍ਰੈਜ਼ੈਂਟ ਵਿੱਚ ਇਸਤੇਮਾਲ ਕੀਤਾ ਜਾਂਦਾ ਹੈ ਜਦੋਂ ਆਪਾਂ ਕਿਸੇ ਨੂੰ ਕੋਈ ਸਵਾਲ ਪੁੱਛਣਾ ਹੋਵੇ। Did ਦਾ ਇਸਤੇਮਾਲ ਆਪਾਂ ਪਾਸਟ ਵਿੱਚ ਕਰਦੇ ਹਾਂ ਜਦੋਂ ਕਿਸੇ ਨੂੰ ਕੋਈ ਸਵਾਲ ਪੁੱਛਣਾ ਹੋਵੇ। ਸੋ ਫਿਲਹਾਲ ਆਪਾਂ do ਔਰ does ਦੀ ਗੱਲ ਕਰਾਂਗੇ। ਸੋ ਨਾਰਮਲੀ ਆਪਾਂ ਬਹੁਤ ਸਾਰੇ ਸਵਾਲ ਨੇ ਜੋ ਅਸੀਂ ਲੋਕਾਂ ਨੂੰ ਪੁੱਛਦੇ ਹਾਂ, ਜਿਵੇਂ ਕਿ ਤੁਸੀਂ ਪੜ੍ਹਦੇ ਹੋ, ਤੁਸੀਂ ਖੇਡਦੇ ਹੋ, ਤੁਸੀਂ ਸਕੂਲ ਜਾਂਦੇ ਹੋ, ਤੁਸੀਂ ਜੰਕ ਫੂਡ ਖਾਂਦੇ ਹੋ, ਤੁਹਾਡਾ ਬ੍ਰਦਰ ਕ੍ਰਿਕਟ ਖੇਡਦਾ ਹੈ, ਤੁਹਾਡੇ ਫਾਦਰ ਆਫਿਸ ਜਾਂਦੇ ਨੇ, ਅਮਨ ਸਕੂਲ ਜਾਂਦਾ ਹੈ, ਅਮਨ ਦੀ ਮੰਮੀ ਖਾਣਾ ਬਣਾਉਂਦੇ ਨੇ, ਤੁਹਾਡੇ ਮਦਰ ਖਾਣਾ ਬਣਾਉਂਦੇ ਨੇ। ਸੋ ਐਸੇ ਸਵਾਲ ਜੋ ਆਪਾਂ ਕਿਸੇ ਨੂੰ ਵੀ ਪੁੱਛਦੇ ਹਾਂ ਜਾਂ ਕਿਸੇ ਦੇ ਲਈ ਪੁੱਛਦੇ ਹਾਂ, ਆਪਾਂ do ਜਾਂ does ਦਾ ਇਸਤੇਮਾਲ ਕਰਦੇ ਹਾਂ। ਹੁਣ ਆਪਾਂ ਇਹ ਦੇਖਦੇ ਹਾਂ ਕਿ do ਦਾ ਇਸਤੇਮਾਲ ਕਿਹਦੇ ਵਾਸਤੇ ਕਰਨਾ ਹੈ ਔਰ does ਦਾ ਇਸਤੇਮਾਲ ਕਿਹਦੇ ਵਾਸਤੇ ਕਰਨਾ ਹੈ। ਸੋ ਜਦੋਂ ਵੀ ਆਪਾਂ ਗੱਲ ਕਰਨੀ ਹੈ you ਬਾਰੇ, ਯਾਨੀ ਕਿ ਮੈਂ ਤੁਹਾਨੂੰ ਕੁਝ ਪੁੱਛਾਂ ਵੀ ਤੁਸੀਂ ਪੜ੍ਹਦੇ ਹੋ, ਆਪਾਂ do ਤੋਂ ਸਵਾਲ ਨੂੰ ਪੁੱਛਾਂਗੇ। ਇਸ ਤੋਂ ਇਲਾਵਾ ਆਪਾਂ we ਬਾਰੇ, ਜਦੋਂ ਆਪਾਂ ਆਪਸ ਵਿੱਚ ਕੋਈ ਗੱਲ ਕਰਦੇ ਹਾਂ, ਆਪਣੇ ਬਾਰੇ ਪੁੱਛ ਰਹੇ ਹਾਂ, ਤੇ ਆਪਾਂ do ਦਾ ਇਸਤੇਮਾਲ ਕਰਾਂਗੇ। ਦੇ ਬਾਰੇ ਜਾਂ ਫਿਰ ਆਈ ਬਾਰੇ, ਆਪਣੇ ਬਾਰੇ, ਕਈ ਵਾਰ ਅਸੀਂ ਆਪਣੇ ਆਪ ਨੂੰ ਵੀ ਸਵਾਲ ਪੁੱਛ ਲੈਂਦੇ ਹਾਂ। ਸੋ ਇਹਨਾਂ ਦੇ ਨਾਲ ਆਪਾਂ do ਦਾ ਇਸਤੇਮਾਲ ਕਰਾਂਗੇ। ਸੋ ਪਹਿਲਾਂ ਆਪਾਂ do ਬਾਰੇ ਦੇਖਦੇ ਹਾਂ, ਸਵਾਲ ਕੀ ਪੁੱਛੇ ਜਾਂਦੇ ਨੇ। ਫੋਰ ਐਗਜ਼ਾਮਪਲ, ਮੈਂ ਤੁਹਾਨੂੰ ਇੱਕ ਸਵਾਲ ਪੁੱਛਾਂ ਕਿ ਤੁਸੀਂ ਕ੍ਰਿਕਟ ਖੇਡਦੇ ਹੋ? ਕੀ ਤੁਸੀਂ ਕ੍ਰਿਕਟ ਖੇਡਦੇ ਹੋ? ਹੁਣ ਇਸ ਸਵਾਲ ਨੂੰ ਮੈਂ ਕਿਵੇਂ ਪੁੱਛਾਂਗਾ? Do ਤੋਂ ਪੁੱਛਿਆ ਜਾਏਗਾ। ਸੋ do, ਮੈਂ ਤੁਹਾਨੂੰ ਪੁੱਛ ਰਿਹਾ ਹਾਂ, you। ਹੁਣ ਆਪਾਂ ਕੀ ਕਰਨਾ ਹੈ? ਵਰਬ ਦੀ ਫਸਟ ਫਾਰਮ ਲਗਾਣੀ ਹੈ। ਵਰਬ ਕੀ ਹੈ? ਐਕਸ਼ਨ ਕੀ ਹੈ? Play. So do you play, ਅੱਗੇ ਜੋ ਵੀ ਆਪਾਂ ਸਪੋਰਟਸ ਦੇ ਬਾਰੇ ਪੁੱਛਿਆ ਹੈ। So do you play cricket, ਇੱਕ ਕੁਐਸਚਨ ਬਣ ਜਾਏਗਾ। Do ਤੋਂ ਆਪਾਂ ਇਸ ਤਰੀਕੇ ਨਾਲ ਕਿਸੇ ਨੂੰ ਸਵਾਲ ਪੁੱਛ ਲੈਂਦੇ ਹਾਂ। ਇੱਕ ਹੋਰ ਐਗਜ਼ਾਮਪਲ ਦੇਖਦੇ ਹਾਂ। ਤੁਸੀਂ ਪੜ੍ਹਦੇ ਹੋ? ਕੀ ਤੁਸੀਂ ਪੜ੍ਹਾਈ ਕਰਦੇ ਹੋ? ਅਗੇਨ you ਨੂੰ ਪੁੱਛਿਆ ਜਾ ਰਿਹਾ ਹੈ, do you study? Verb the first form ਲਗਾਈ ਜਾਏਗੀ ਹਮੇਸ਼ਾ do ਦੇ ਨਾਲ। ਹਮੇਸ਼ਾ ਪ੍ਰੈਜ਼ੈਂਟ ਦੇ ਵਿੱਚ ਵਰਬ ਦੀ ਫਸਟ ਫਾਰਮ ਹੀ ਲਗਾਈ ਜਾਂਦੀ ਹੈ ਪ੍ਰੈਜ਼ੈਂਟ ਦੇ ਵਿੱਚ do ਦੇ ਨਾਲ, ਠੀਕ ਹੈ ਜੀ। ਕਿਸੇ ਹੋਰ ਬਾਰੇ ਪੁੱਛ ਲੈਂਦੇ ਹਾਂ। ਮੰਨ ਲੀਜੀਏ ਅਸੀਂ ਕੋਈ ਇੱਕ ਤੋਂ ਜ਼ਿਆਦਾ ਪਰਸਨ ਨੇ, ਜਿਵੇਂ ਦੇ ਹੈ, ਦੇ, ਇੱਕ ਤੋਂ ਜ਼ਿਆਦਾ ਪਰਸਨ ਨੂੰ ਆਪਾਂ ਦੇ ਬੋਲਦੇ ਹਾਂ। ਫੋਰ ਐਗਜ਼ਾਮਪਲ, ਕੋਈ ਬੱਚੇ ਨੇ, ਉਹ ਕ੍ਰਿਕਟ ਖੇਡ ਰਹੇ ਨੇ, ਕ੍ਰਿਕਟ ਖੇਡ ਰਹੇ ਨੇ, ਤਾਂ ਮੈਂ ਉਹਨਾਂ ਨੂੰ ਪੁੱਛਣਾ ਚਾਹੁੰਦਾ ਵਾਂ, ਉਹਨਾਂ ਦੇ ਬਾਰੇ ਪੁੱਛਣਾ ਚਾਹੁੰਦਾ ਕਿ ਉਹ ਫੁੱਟਬਾਲ ਖੇਡਦੇ ਨੇ, ਕ੍ਰਿਕਟ ਤੇ ਖੇਡ ਹੀ ਨੇ ਜਾਂ ਫੁੱਟਬਾਲ ਖੇਡਦੇ ਨੇ? ਸੋ ਇੱਕ ਤੋਂ ਜ਼ਿਆਦਾ ਨੇ, ਸੋ ਦੇ ਦਾ ਇਸਤੇਮਾਲ ਕੀਤਾ ਜਾਏਗਾ। ਸੋ ਕੀ ਸੈਂਟੈਂਸ ਬਣ ਜਾਏਗਾ? Do they play football? ਸੋ ਇਸ ਤਰੀਕੇ ਦੇ ਨਾਲ ਕਿਸੇ ਦੇ ਲਈ ਪੁੱਛਣਾ ਹੋਵੇ, ਇੱਕ ਤੋਂ ਜ਼ਿਆਦਾ ਹੋਏਗਾ ਤੇ ਆਪਾਂ do ਦਾ ਇਸਤੇਮਾਲ ਕਰਾਂਗੇ। ਹੁਣ ਬਹੁਤ ਸਾਰੇ ਸਵਾਲ ਨੇ। ਤੁਸੀਂ ਸਵੇਰੇ ਜਲਦੀ ਉੱਠਦੇ ਹੋ? Do you wake up early in the morning? ਤੁਸੀਂ ਜੰਕ ਫੂਡ ਖਾਂਦੇ ਹੋ? Do you eat junk food? ਤੁਸੀਂ ਜਿਮ ਜਾਂਦੇ ਹੋ? Do you go to gym? ਸੋ ਕਿਸੇ ਨੂੰ ਵੀ ਕੋਈ ਵੀ ਸਵਾਲ ਪੁੱਛਣਾ ਹੋਵੇ, do ਤੋਂ ਅਸੀਂ ਪੁੱਛ ਸਕਦੇ ਹਾਂ ਕੁਐਸਚਨ ਵਿੱਚ ਪ੍ਰੈਜ਼ੈਂਟ ਦੇ ਵਿੱਚ। ਹੁਣ ਆਪਾਂ ਗੱਲ ਕਰਦੇ ਹਾਂ does ਬਾਰੇ। Does ਦੇ ਨਾਲ ਸਵਾਲ ਕਿਵੇਂ ਪੁੱਛੇ ਜਾਣਗੇ? ਸੋ does ਕਿਹਦੇ ਕਿਹਦੇ ਨਾਲ ਯੂਜ਼ ਹੁੰਦਾ, ਪਹਿਲੇ ਅਸੀਂ ਉਹ ਦੇਖ ਲੈਂਦੇ ਹਾਂ।
Does ਹਮੇਸ਼ਾ ਥਰਡ ਪਰਸਨ ਸਿੰਗੂਲਰ ਦੇ ਨਾਲ ਯੂਜ਼ ਹੁੰਦਾ ਹੈ। ਥਰਡ ਪਰਸਨ ਸਿੰਗੂਲਰ ਤੋਂ ਮੇਰਾ ਮਤਲਬ ਹੈ ਜਦੋਂ ਆਪਾਂ ਕਿਸੇ ਲੜਕੇ ਬਾਰੇ, ਹੀ ਬਾਰੇ, ਕੋਈ ਲੜਕੀ ਹੈ ਫੀਮੇਲ, ਸ਼ੀ ਬਾਰੇ ਪੁੱਛਣਾ ਹੋਏ, ਕੋਈ ਵੀ ਨਿਰਜੀਵ ਚੀਜ਼ ਹੈ ਇਟ, ਉਹਦੇ ਬਾਰੇ ਪੁੱਛਣਾ ਹੋਏ, ਜਾਂ ਫਿਰ ਕੋਈ ਵੀ ਸਿੰਗਲ ਨੇਮ। ਸਿੰਗਲ ਨੇਮ ਵਿੱਚ ਦੁਨੀਆ ਦਾ ਹਰ ਇੱਕ ਸਿੰਗਲ ਪਰਸਨ ਆ ਜਾਏਗਾ। ਤੁਹਾਡੇ your father, your mother, your friend, my father, my boss, my brother, my colleague, Aman, Sandeep, Simran, ਕੋਈ ਵੀ ਦੁਨੀਆ ਦਾ ਸਿੰਗਲ ਪਰਸਨ ਡਸ ਵਿੱਚ ਆ ਜਾਏਗਾ ਥਰਡ ਪਰਸਨ ਸਿੰਗੂਲਰ ਦੇ। ਇਹਨਾਂ ਦੇ ਲਈ ਜਦੋਂ ਸਵਾਲ ਪੁੱਛਣਾ ਹੈ, ਇਹਨਾਂ ਵਾਸਤੇ ਸਵਾਲ ਪੁੱਛਣਾ ਹੈ, ਫਿਰ ਆਪਾਂ ਡਸ ਦਾ ਇਸਤੇਮਾਲ ਕਰਾਂਗੇ। ਐਗਜ਼ਾਮਪਲਸ ਦੇਖਦੇ ਹਾਂ। ਹੁਣ ਜਦੋਂ ਆਪਾਂ ਹੀ, ਸ਼ੀ, ਇਟ ਜਾਂ ਫਿਰ ਕਿਸੇ ਵੀ ਸਿੰਗਲ ਪਰਸਨ ਦੇ ਬਾਰੇ ਸਵਾਲ ਪੁੱਛਣੇ ਨੇ ਤਾਂ ਆਪਾਂ ਡਸ ਤੋਂ ਸਵਾਲ ਨੂੰ ਪੁੱਛਾਂਗੇ। ਐਗਜ਼ਾਮਪਲ ਦੇਖਦੇ ਹਾਂ। ਮੇਰਾ ਕੋਈ ਦੋਸਤ ਹੈ ਅਮਨ। ਅਮਨ ਮੇਰਾ ਇੱਕ ਫਰੈਂਡ ਹੈ। ਹੁਣ ਮੈਂ ਅਮਨ ਬਾਰੇ ਕਿਸੇ ਨੂੰ ਕੋਈ ਸਵਾਲ ਪੁੱਛਣਾ ਚਾਹੁੰਦਾ ਵਾਂ। ਫੋਰ ਐਗਜ਼ਾਮਪਲ, ਮੈਂ ਅਮਨ ਦੇ ਬਾਰੇ ਉਹਦੇ ਫਾਦਰ ਨੂੰ, ਉਹਦੇ ਮਦਰ ਨੂੰ, ਉਹਦੇ ਬ੍ਰਦਰ ਨੂੰ ਕੋਈ ਸਵਾਲ ਪੁੱਛਣਾ ਚਾਹੁੰਦਾ ਵਾਂ ਕਿ ਅਮਨ ਸਕੂਲ ਜਾਂਦਾ ਹੈ, ਅਮਨ ਪੜ੍ਹਾਈ ਕਰਦਾ ਹੈ, ਅਮਨ ਟੀਵੀ ਦੇਖਦਾ ਹੈ, ਅਮਨ ਕ੍ਰਿਕਟ ਖੇਡਦਾ ਹੈ, ਅਮਨ ਜਿਮ ਜਾਂਦਾ ਹੈ। ਸੋ ਐਸੇ ਸਵਾਲ ਜੋ ਮੈਂ ਅਮਨ ਦੇ ਲਈ ਪੁੱਛ ਰਿਹਾ ਵਾਂ ਲੇਕਿਨ ਕਿਸੇ ਨੂੰ ਪੁੱਛ ਰਿਹਾ ਵਾਂ, ਆਪਾਂ ਡਸ ਦਾ ਇਸਤੇਮਾਲ ਕਰਾਂਗੇ। ਸੋ ਡਸ ਅਮਨ, ਅਗੇਨ ਵਰਬ ਦੀ ਫਸਟ ਫਾਰਮ ਆ ਜਾਏਗੀ। ਹੁਣ ਅੱਗੇ ਕੋਈ ਵੀ ਆਪਾਂ ਜੋ ਵੀ ਕੰਮ ਪੁੱਛਣਾ ਚਾਹੁੰਦੇ ਹਾਂ ਉਹ ਲਗਾ ਦਾਂਗੇ। ਐਗਜ਼ਾਮਪਲ, ਕੀ ਅਮਨ ਜੰਕ ਫੂਡ ਖਾਂਦਾ ਹੈ? ਸੋ ਡਸ ਅਮਨ, ਹੁਣ ਕੰਮ ਕੀ ਹੈ? ਜੰਕ ਫੂਡ ਖਾਣਾ, ਈਟ ਜੰਕ ਫੂਡ। ਹੁਣ ਅਮਨ ਇੱਕ ਲੜਕਾ ਹੈ, ਅਸੀਂ ਨੂੰ ਹੀ ਵੀ ਬੋਲ ਸਕਦੇ ਹਾਂ। ਕਿ ਉਹ ਸਕੂਲ ਜਾਂਦਾ ਹੈ? ਡਸ, ਹੁਣ ਮੈਂ ਅਮਨ ਦਾ ਨਾਂ ਨਹੀਂ ਲੈ ਰਿਹਾ, ਉਹ ਕਹਿ ਰਿਹਾ, ਉਹ ਯਾਨੀ ਕਿ ਲੜਕੇ ਦੇ ਬਾਰੇ ਗੱਲ ਕਰ ਰਿਹਾ, ਅਮਨ ਇੱਕ ਲੜਕਾ ਹੈ। ਸੋ ਡਸ ਹੀ ਆਪਾਂ ਬੋਲ ਸਕਦੇ ਹਾਂ, does he go to school? ਇਸ ਤਰੀਕੇ ਨਾਲ। ਇੱਕ ਹੋਰ ਐਗਜ਼ਾਮਪਲ ਦੇਖਦੇ ਹਾਂ। ਕੋਈ ਲੜਕੀ ਹੈ, ਲੜਕੀ ਬਾਰੇ ਪੁੱਛ ਰਹੇ ਹਾਂ ਕਿ ਉਹ ਘਰ ਦੀ ਸਫਾਈ ਕਰਦੀ ਹੈ। ਘਰ ਦੀ ਸਫਾਈ ਕਰਨਾ ਕਲੀਨ ਦਾ ਹਾਊਸ ਹੁੰਦਾ। ਸੋ ਡਸ ਸ਼ੀ, ਘਰ ਦੀ ਸਫਾਈ ਨੂੰ ਬੋਲਦੇ ਹਾਂ ਕਲੀਨ ਦਾ ਹਾਊਸ। ਕੀ ਉਹ ਖਾਣਾ ਬਣਾਉਂਦੀ ਹੈ, ਰੋਟੀ ਬਣਾਉਂਦੀ ਹੈ? Does she cook food? Does she cook food? So ਇਸ ਤਰੀਕੇ ਦੇ ਨਾਲ। ਕਿ ਤੁਸੀਂ ਖੇਡਦੇ ਹੋ? Do you play? ਹੁਣ ਤੁਸੀਂ ਯਾਨੀ ਕਿ ਡੂ ਹੈ। ਕੀ ਉਹ ਖੇਡਦੀ ਹੈ? Does she play? ਕੀ ਉਹ ਖੇਡਦਾ ਹੈ? Does he play? ਸੋ ਕਿਸੇ ਦੇ ਲਈ ਪੁੱਛਣਾ ਹੋਏ ਤਾਂ ਆਪਾਂ ਥਰਡ ਪਰਸਨ ਦੀ ਕੈਟਾਗਰੀ ਵਿੱਚ ਨੂੰ ਕੰਸੀਡਰ ਕਰਦੇ ਹਾਂ ਤੇ ਉਹਦੇ ਵਾਸਤੇ ਆਪਾਂ ਡਸ ਦੇ ਨਾਲ ਸਵਾਲ ਨੂੰ ਸ਼ੁਰੂ ਕਰਾਂਗੇ। ਕੋਈ ਹੋਰ ਐਗਜ਼ਾਮਪਲ ਦੇਖਦੇ ਹਾਂ। ਇਟ ਵਾਲਾ ਕੋਈ ਐਗਜ਼ਾਮਪਲ ਦੇਖ ਲੈਂਦੇ ਹਾਂ। ਹੁਣ ਇਟ ਵਿੱਚ ਕੀ ਆਉਂਦਾ? ਨਿਰਜੀਵ ਚੀਜ਼ਾਂ ਆਉਂਦੀਆਂ, ਕੋਈ ਵੀ, ਕੋਈ ਐਨੀਮਲ ਵੀ ਆ ਸਕਦਾ ਹੈ, ਕੋਈ ਜਿਵੇਂ ਪੱਖਾ ਹੈ, ਲੈਪਟਾਪ ਹੈ, ਮੋਬਾਈਲ ਹੈ, ਕੋਈ ਵੀ ਚੀਜ਼, ਕਾਰ ਹੈ, ਘਰ ਹੈ, ਪੈਸਾ ਹੈ, ਆਪਾਂ ਨੂੰ ਇਟ ਵਿੱਚ ਕੰਸੀਡਰ ਕਰ ਸਕਦੇ ਹਾਂ। ਦੇਖਦੇ ਹਾਂ, ਜਿਵੇਂ ਕਿ ਕੋਈ ਐਗਜ਼ਾਮਪਲ ਹੋਵੇ ਪੱਖਾ। ਫੋਰ ਐਗਜ਼ਾਮਪਲ ਮੈਂ ਪੁੱਛਾਂ, ਆ ਪੱਖਾ ਚੱਲਦਾ ਹੈ? ਆ ਪੱਖਾ ਚੱਲਦਾ ਹੈ? ਇਹ ਪੱਖਾ ਚੱਲਦਾ ਹੈ ਕਿਵੇਂ? ਹੁਣ ਪੱਖਾ ਯਾਨੀ ਕਿ ਜਾਂ ਤੇ ਮੈਂ ਉਹਨੂੰ ਬੋਲ ਸਕਦਾ ਡਸ ਦਿਸ ਫੈਨ ਬੋਲ ਸਕਦਾ ਵਾਂ, ਜਾਂ ਫਿਰ ਮੈਂ ਇਸ ਨੂੰ ਇਟ ਵੀ ਕਹਿ ਸਕਦਾ ਵਾਂ। ਸੋ ਡਸ ਦਿਸ ਫੈਨ ਵੀ ਬੋਲ ਸਕਦੇ ਹਾਂ ਜਾਂ ਫਿਰ ਆਪਾਂ ਇਟ ਵੀ ਬੋਲ ਸਕਦੇ ਹਾਂ, ਕਿਉਂਕਿ ਮੈਂ ਪੱਖੇ ਨੂੰ ਬੋਲ ਰਿਹਾ it. Does it work?
Does it work? ਇਸ ਤਰੀਕੇ ਦੇ ਨਾਲ ਆਪਾਂ ਕਿਸੇ ਨਿਰਜੀਵ ਚੀਜ਼ ਵਾਸਤੇ ਵੀ ਡਸ ਦਾ ਇਸਤੇਮਾਲ ਕਰ ਸਕਦੇ ਹਾਂ। ਔਰ ਐਨੀ ਸਿੰਗਲ ਨੇਮ ਦੇ ਵਿੱਚ ਦੁਨੀਆ ਦਾ ਕੋਈ ਵੀ ਪਰਸਨ ਆ ਜਾਏਗਾ। Does your father, does your mother, does your brother, does the principal, does the teacher ਦੇ ਨਾਲ ਆਪਾਂ ਡਸ ਦਾ ਇਸਤੇਮਾਲ ਕਰਾਂਗੇ। ਹੁਣ ਆਪਾਂ ਗੱਲ ਕਰਦੇ ਹਾਂ ਡਿਡ ਬਾਰੇ। ਡਿਡ ਕਦੋਂ ਯੂਜ਼ ਕੀਤਾ ਜਾਂਦਾ ਹੈ? ਡਿਡ ਹਮੇਸ਼ਾ ਪਾਸਟ ਵਿੱਚ ਯੂਜ਼ ਕੀਤਾ ਜਾਂਦਾ ਹੈ। ਜੋ ਸਮਾਂ ਬੀਤ ਗਿਆ ਹੈ, ਉਸ ਦੇ ਲਈ ਆਪਾਂ ਡਿਡ ਦਾ ਇਸਤੇਮਾਲ ਕਰਕੇ ਸਵਾਲ ਬਣਾ ਸਕਦੇ ਹਾਂ, ਪੁੱਛ ਸਕਦੇ ਹਾਂ ਕਿਸੇ ਨੂੰ ਵੀ। ਐਗਜ਼ਾਮਪਲ ਕੀ ਹੈ? ਜਿਵੇਂ ਕਿ ਤੁਸੀਂ ਮਾਰਕੀਟ ਗਏ ਸੀ, ਕਿ ਤੁਸੀਂ ਖਾਣਾ ਖਾਧਾ ਸੀ, ਤੁਸੀਂ ਆਪਣਾ ਕੰਮ ਪੂਰਾ ਕੀਤਾ ਸੀ, ਤੁਸੀਂ ਉਹਨੂੰ ਮਿਲੇ ਸੀ, ਉਹ ਤੁਹਾਡੇ ਘਰ ਆਇਆ ਸੀ, ਉਹ ਚੰਡੀਗੜ੍ਹ ਗਿਆ ਸੀ, ਉਹਨੇ ਤੁਹਾਨੂੰ ਪੈਸੇ ਦਿੱਤੇ ਸੀ, ਉਹਨੇ ਤੁਹਾਡੀ ਹੈਲਪ ਕੀਤੀ ਸੀ, ਅਮਨ ਨੇ ਐਗਜ਼ਾਮ ਪਾਸ ਕੀਤਾ ਸੀ, ਅਮਨ ਸਕੂਲ ਗਿਆ ਸੀ। ਸੋ ਐਸੇ ਸਵਾਲ ਜੋ ਅਸੀਂ ਕਿਸੇ ਨੂੰ ਪੁੱਛ ਰਹੇ ਹਾਂ ਲੇਕਿਨ ਪਾਸਟ ਦੇ ਬਾਰੇ, ਕਿ ਇਹ ਕੰਮ ਉਸ ਪਰਸਨ ਨੇ ਕੀਤਾ ਸੀ। ਹੁਣ ਡਿਡ ਦੇ ਨਾਲ ਹਰ ਇੱਕ ਪਰਸਨ ਅਸੀਂ ਲਗਾ ਸਕਦੇ ਹਾਂ। ਪ੍ਰੈਜ਼ੈਂਟ ਵਿੱਚ ਕੀ ਸੀ? ਡੂ ਦੇ ਨਾਲ ਆਈ, ਯੂ, ਵੀ, ਦੇ ਲਗਾ ਰਹੇ ਸੀ ਔਰ ਡਸ ਦੇ ਨਾਲ ਹੀ, ਸ਼ੀ, ਇਟ ਔਰ ਐਨੀ ਸਿੰਗਲ ਨੇਮ ਲਗਾ ਰਹੇ ਸੀ। ਲੇਕਿਨ ਡਿਡ ਦੀ ਖੂਬਸੂਰਤੀ ਇਹ ਹੈ ਕਿ ਡਿਡ ਦੇ ਨਾਲ ਹਰ ਇੱਕ ਸਬਜੈਕਟ ਲੱਗ ਜਾਏਗਾ। ਹਰ ਇੱਕ ਪਰਸਨ ਦੇ ਬਾਰੇ ਆਪਾਂ ਜਦੋਂ ਵੀ ਸਵਾਲ ਪੁੱਛਣਾ ਹੈ ਕਿਸੇ ਵੀ ਪਰਸਨ ਬਾਰੇ, ਆਪਾਂ ਡਿਡ ਤੋਂ ਹੀ ਪੁੱਛਾਂਗੇ। ਐਗਜ਼ਾਮਪਲ ਦੇਖਦੇ ਹਾਂ, ਜਿਵੇਂ ਕਿ ਹੁਣ ਮੈਂ ਤੁਹਾਨੂੰ ਪੁੱਛਾਂ, ਤੁਸੀਂ ਸਵੇਰੇ ਜਲਦੀ ਉੱਠੇ ਸੀ? ਤੁਸੀਂ ਅੱਜ ਸਵੇਰੇ ਜਲਦੀ ਉੱਠੇ ਸੀ? ਹੁਣ ਇਹ ਅੱਜ ਦੀ ਗੱਲ ਹੈ ਲੇਕਿਨ ਪਾਸਟ ਹੋ ਚੁੱਕਿਆ ਹੈ, ਸਵੇਰ ਆਲਰੇਡੀ ਹੋ ਚੁੱਕੀ ਹੈ, ਸਮਾਂ ਬੀਤ ਗਿਆ ਹੈ, ਇਸ ਕਰਕੇ ਉੱਠੇ ਸੀ ਦੀ ਗੱਲ ਕਰ ਰਹੇ ਹਾਂ। ਸੋ ਕਿਸੇ ਨੂੰ ਵੀ ਪਾਸਟ ਦਾ ਕੋਈ ਸਵਾਲ ਪੁੱਛਣਾ ਹੈ, did you ਔਰ ਵਰਬ ਦੀ ਫਰਸਟ ਫਾਰਮ ਆ ਜਾਏਗੀ, ਵਰਬ ਦੀ ਫਰਸਟ ਫਾਰਮ, that's it. ਦੇਖਦੇ ਹਾਂ, ਤੁਸੀਂ ਸਵੇਰੇ ਜਲਦੀ ਉੱਠੇ ਸੀ? Did you wake up? ਉੱਠਣੇ ਦੀ english ਹੁੰਦੀ ਹੈ ਵੇਕ ਅਪ, ਜਲਦੀ ਮਤਲਬ ਅਰਲੀ। ਤੁਸੀਂ ਕੱਲ ਸਕੂਲ ਗਏ ਸੀ? Did you, past ਵਾਸਤੇ did ਆ ਜਾਏਗਾ। ਸਕੂਲ ਜਾਣਾ ਹੁੰਦਾ ਗੋ ਟੂ ਸਕੂਲ। ਤੁਸੀਂ ਇੱਕ ਨਵਾਂ ਫੋਨ ਖਰੀਦਿਆ ਸੀ? Did you, ਖਰੀਦਣੇ ਦੀ english ਹੁੰਦੀ ਹੈ ਬਾਏ ਅ ਨਿਊ ਫੋਨ। ਇਹ ਤੇ ਹੋ ਗਏ ਯੂ ਬਾਰੇ। ਆਪਾਂ ਕਿਸੇ ਹੋਰ ਬਾਰੇ ਵੀ ਐਗਜ਼ਾਮਪਲ ਲੈ ਲੈਂਦੇ ਹਾਂ। ਫੋਰ ਐਗਜ਼ਾਮਪਲ, ਉਹ ਤੁਹਾਡੇ ਘਰ ਆਇਆ ਸੀ। ਹੁਣ ਉਹ ਯਾਨੀ ਕਿ ਕੋਈ ਵੀ ਲੜਕਾ, ਮੇਲ ਪਰਸਨ ਹੋ ਸਕਦਾ ਹੈ। So did he, verb the first form, come to your house? Question ਬਣ ਜਾਏਗਾ। ਉਹਨੇ ਤੁਹਾਡੀ ਹੈਲਪ ਕੀਤੀ ਸੀ? ਹੁਣ ਉਹਨੇ ਤੁਹਾਡੀ ਹੈਲਪ ਕੀਤੀ ਸੀ, ਕੋਈ ਲੜਕਾ ਵੀ ਹੋ ਸਕਦਾ ਹੈ, ਕੋਈ ਲੜਕੀ ਵੀ ਹੋ ਸਕਦੀ ਹੈ, ਕੋਈ ਪਰਸਨ ਵੀ ਹੋ ਸਕਦਾ ਹੈ। ਸੋ did ਹੀ ਜਾਂ ਫਿਰ did she, first form help ਹੁੰਦੀ ਹੈ, help you, did she help you? ਅਮਨ ਨੇ ਐਗਜ਼ਾਮ ਪਾਸ ਕਰ ਲਿੱਤਾ ਸੀ? Did ਅਮਨ, ਹੁਣ ਅਮਨ ਦਾ ਕੋਈ ਨਾਮ ਲੈ ਲੈਣਾ, ਅਮਨ। ਹੁਣ ਐਗਜ਼ਾਮ ਨੂੰ ਪਾਸ ਕਰਨਾ ਹੁੰਦਾ, ਪਾਸ ਦਾ ਐਗਜ਼ਾਮ।
ਸੋ ਉਹ ਕੰਮ ਜੋ ਕਿਸੇ ਪਰਸਨ ਨੇ ਕੀਤੇ ਨੇ ਪਾਸਟ ਵਿੱਚ, ਅਸੀਂ ਉਸ ਚੀਜ਼ ਨੂੰ ਪੁੱਛ ਰਹੇ ਵੀ ਉਸ ਪਰਸਨ ਨੇ ਇਸ ਕੰਮ ਨੂੰ ਕੀਤਾ ਸੀ, ਦੇ ਲਈ ਆਪਾਂ did ਦਾ ਇਸਤੇਮਾਲ ਕਰਾਂਗੇ। I hope ਤੁਹਾਨੂੰ ਵੀਡੀਓ ਅੱਛੀ ਲੱਗ ਰਹੀ ਹੋਏਗੀ, ਵੀਡੀਓ ਸਮਝ ਆ ਰਹੀ ਹੈ, ਸੈਂਟੈਂਸ ਟੌਪਿਕ ਸਮਝ ਆ ਰਹੇ ਨੇ। ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ। ਹੁਣ ਆਪਾਂ ਦੇਖਦੇ ਹਾਂ ਨੈਗੇਟਿਵ ਸੈਂਟੈਂਸਸ ਕਿਵੇਂ ਬਣਾਏ ਜਾਂਦੇ ਨੇ do, does ਔਰ did ਦਾ ਇਸਤੇਮਾਲ ਕਰਕੇ। ਹੁਣ ਨੈਗੇਟਿਵ ਸੈਂਟੈਂਸਸ ਕਿਵੇਂ ਬਣਾਏ ਜਾਂਦੇ ਨੇ do, does ਔਰ did ਦਾ ਇਸਤੇਮਾਲ ਕਰਕੇ? ਅਗੇਨ do ਔਰ does present ਵਿੱਚ ਯੂਜ਼ ਕੀਤਾ ਜਾਂਦਾ ਹੈ, did ਦਾ ਇਸਤੇਮਾਲ ਆਪਾਂ ਪਾਸਟ ਤੇ ਨੈਗੇਟਿਵ ਸੈਂਟੈਂਸਸ ਨੂੰ ਬਣਾਉਣ ਵਾਸਤੇ ਯੂਜ਼ ਕਰਾਂਗੇ। ਐਗਜ਼ਾਮਪਲ ਦੇਖਦੇ ਹਾਂ। ਕੋਈ ਵੀ ਕੰਮ ਜੋ ਅਸੀਂ ਨਹੀਂ ਕਰਦੇ, ਇਸ ਨੂੰ english ਵਿੱਚ ਦੱਸਣਾ ਹੋਏ ਤੇ ਆਪਾਂ do ਜਾਂ does ਦਾ ਇਸਤੇਮਾਲ ਕਰਦੇ ਹਾਂ। ਜਿਵੇਂ ਮੈਂ ਆਪਣੀ ਗੱਲ ਕਰਾਂ ਕਿ ਮੈਂ ਜੇ ਕਹਿ ਰਿਹਾ ਕਿ ਮੈਂ ਡਰਿੰਕ ਨਹੀਂ ਕਰਦਾ, ਮੈਂ ਸਵੇਰੇ ਜਲਦੀ ਨਹੀਂ ਉੱਠਦਾ, ਮੈਂ ਜਿਮ ਨਹੀਂ ਜਾਂਦਾ, ਠੀਕ ਹੈ ਜੀ। ਸੋ ਐਸੇ ਸਵਾਲ, ਐਸੇ ਕੰਮ ਜੋ ਮੈਂ ਨਹੀਂ ਕਰਦਾ, ਉਹਦੇ ਵਾਸਤੇ ਮੈਂ do ਦਾ ਇਸਤੇਮਾਲ ਕਰਾਂਗਾ ਔਰ ਨਾਲ ਲੱਗੇਗਾ not। ਹੁਣ ਮੈਂ ਆਪਣੀ ਗੱਲ ਕਰ ਰਿਹਾ ਹਾਂ, I do not। I do not ਦੇ ਨਾਲ ਉਹ ਕੰਮ ਜੋ ਮੈਂ ਨਹੀਂ ਕਰਦਾ ਲਗਾ ਦਾਂਗੇ, ਫਸਟ ਫਾਰਮ ਲਗਾ ਦਾਂਗੇ ਤੇ ਸੈਂਟੈਂਸ ਪੂਰਾ ਬਣ ਜਾਏਗਾ, ਠੀਕ ਹੈ ਜੀ। ਐਗਜ਼ਾਮਪਲ, ਮੈਂ ਡਰਿੰਕ ਨਹੀਂ ਕਰਦਾ, ਮੈਂ ਸ਼ਰਾਬ ਨਹੀਂ ਪੀਂਦਾ। So I do not drink। ਮੈਂ ਗੱਡੀ ਨਹੀਂ ਚਲਾਉਂਦਾ, ਮੈਨੂੰ ਚਲਾਉਣੀ ਸ਼ਾਇਦ ਨਹੀਂ ਆਉਂਦੀ। So I do not drive, I do not drive। ਮੈਂ ਜਿਮ ਨਹੀਂ ਜਾਂਦਾ, I do not gym ਜਾਣਾ ਹੁੰਦਾ, go to gym, I do not go to gym। ਇਸ ਤਰੀਕੇ ਦੇ ਨਾਲ ਜੋ ਕੰਮ ਮੈਂ ਨਹੀਂ ਕਰਦਾ, I do not, ਠੀਕ ਹੈ ਜੀ। ਮੈਂ ਪੜ੍ਹਦਾ ਨਹੀਂ ਹਾਂ, ਮੈਂ ਤੇ ਪੜ੍ਹਾਉਣਾ ਹਾਂ ਨਾ, I do not, I do not, I do, ਮੈਂ ਪੜ੍ਹਾਈ ਨਹੀਂ ਕਰਦਾ, I do not study, I do not study। So ਇਸ ਤਰੀਕੇ ਦੇ ਨਾਲ ਆਪਾਂ ਜੋ ਕੰਮ ਨਹੀਂ ਕਰਦੇ, ਆਪਣੇ ਵਾਸਤੇ do not ਕਰਕੇ ਅਸੀਂ ਦੱਸ ਸਕਦੇ ਹਾਂ। ਹੁਣ ਆਪਾਂ ਗੱਲ ਕਰਦੇ ਹਾਂ does ਦੀ। Does ਦਾ ਇਸਤੇਮਾਲ ਥਰਡ ਪਰਸਨ ਦੇ ਲਈ ਕੀਤਾ ਜਾਂਦਾ ਹੈ। ਫਿਰ ਦੁਬਾਰਾ, ਜਿਵੇਂ ਕਿ he, she, it ਔਰ ਐਨੀ ਸਿੰਗਲ ਨੇਮ ਦੇ ਲਈ ਆਪਾਂ does ਦਾ ਇਸਤੇਮਾਲ ਕਰਦੇ ਹਾਂ। ਉਹ ਕੰਮ ਜੋ ਉਹ ਨਹੀਂ ਕਰਦੇ, ਥਰਡ ਪਰਸਨ ਨਹੀਂ ਕਰਦੇ, ਉਹਦੇ ਵਾਸਤੇ ਆਪਾਂ does ਦਾ ਇਸਤੇਮਾਲ ਕਰਾਂਗੇ, ਨਾਲ ਲੱਗ ਜਾਏਗਾ not। ਜਿਵੇਂ ਕਿ ਉਹ ਸਕੂਲ ਨਹੀਂ ਜਾਂਦਾ, ਉਹ ਸਕੂਲ ਹੀ ਨਹੀਂ ਜਾਂਦਾ। ਸੋ ਹੀ ਲੜਕਾ ਹੈ, does not। So he does not, ਹੁਣ ਆਪਾਂ ਵਰਬ ਦੀ ਫਸਟ ਫਾਰਮ ਲਗਾ ਦਾਂਗੇ, he doesn't go to school। ਕਿਸੇ ਲੜਕੀ ਦਾ ਐਗਜ਼ਾਮਪਲ ਲੈਂਦੇ ਹਾਂ, ਉਹ ਆਪਣੀ ਮੰਮੀ ਦੀ ਹੈਲਪ ਨਹੀਂ ਕਰਦੀ। ਸੋ ਲੜਕੀ ਹੈ she, so she does not help, first form help ਆ ਜਾਏਗੀ, her mother, she doesn't help her mother। ਇਸ ਤਰੀਕੇ ਦੇ ਨਾਲ, ਠੀਕ ਹੈ। ਉਹ ਸੱਚ ਨਹੀਂ ਬੋਲਦਾ, ਉਹ ਸੱਚ ਨਹੀਂ ਬੋਲਦਾ, he does not speak the truth।
ਸੋ ਐਸੇ ਕੰਮ ਜੋ ਇਹ ਪਰਸਨ ਨਹੀਂ ਕਰਦੇ, ਆਪਾਂ ਡਸ ਨਾਟ ਦੇ ਨਾਲ ਇਹਨਾਂ ਨੂੰ ਦੱਸਾਂਗੇ। ਆਪਾਂ ਗੱਲ ਕਰਦੇ ਹਾਂ did the. Did ਦੇ ਵਿੱਚ ਨੈਗੇਟਿਵ ਸੈਂਟੈਂਸ ਕਿਵੇਂ ਬਣਨਗੇ? ਹੁਣ ਅਗੇਨ did ਦਾ ਇਸਤੇਮਾਲ ਪਾਸਟ ਵਿੱਚ ਕੀਤੇ ਹੋਏ ਕੰਮਾਂ ਵਾਸਤੇ ਜਾਂ ਫਿਰ ਜੋ ਵੀ ਪਾਸਟ ਵਿੱਚ ਕੰਮ ਨਹੀਂ ਕੀਤੇ ਉਹਨਾਂ ਵਾਸਤੇ did ਦਾ ਇਸਤੇਮਾਲ ਕਰਦੇ ਹਾਂ। ਜੇ ਆਪਾਂ ਕੋਈ ਵੀ ਕੰਮ ਪਾਸਟ ਵਿੱਚ ਨਹੀਂ ਕੀਤਾ, ਇਸ ਚੀਜ਼ ਨੂੰ ਦੱਸਣਾ ਹੋਵੇ ਤਾਂ ਆਪਾਂ did not ਦਾ ਇਸਤੇਮਾਲ ਕਰਾਂਗੇ। ਜਿਵੇਂ ਕਿ ਕੱਲ ਮੈਂ ਸਕੂਲ ਨਹੀਂ ਗਿਆ ਸੀ, ਮੈਂ ਉਹਦੀ ਹੈਲਪ ਨਹੀਂ ਕੀਤੀ, ਉਹਨੇ ਇੱਕ ਨਵਾਂ ਫੋਨ ਨਹੀਂ ਖਰੀਦਿਆ, ਉਹਨੇ ਖਾਣਾ ਨਹੀਂ ਖਾਇਆ, ਮੰਮੀ ਨੇ ਖਾਣਾ ਨਹੀਂ ਬਣਾਇਆ। ਸੋ ਐਸੇ ਕੰਮ ਜੋ ਕਿਸੇ ਪਰਸਨ ਨੇ ਪਾਸਟ ਵਿੱਚ ਨਹੀਂ ਕੀਤੇ ਨੂੰ ਦੱਸਣ ਦੇ ਲਈ ਆਪਾਂ did not ਦਾ ਇਸਤੇਮਾਲ ਕਰਾਂਗੇ। ਐਗਜ਼ਾਮਪਲ, ਮੈਂ ਕੱਲ ਸਕੂਲ ਨਹੀਂ ਗਿਆ ਸੀ। ਸੋ ਮੈਂ ਯਾਨੀ ਕਿ ਆਈ, ਔਰ ਮਨਾ ਕਰਨਾ ਹੈ ਪਾਸਟ ਵਿੱਚ, I did not, verb the first form ਆਏਗੀ, I did not go to school. ਠੀਕ ਹੈ ਜੀ। ਉਹਨੇ ਮੇਰੀ ਹੈਲਪ ਨਹੀਂ ਕੀਤੀ। ਹੁਣ ਉਹਨੇ ਯਾਨੀ ਕਿ ਲੜਕਾ ਵੀ ਹੋ ਸਕਦਾ ਹੈ, ਲੜਕੀ ਵੀ ਹੋ ਸਕਦੀ ਹੈ। She did ਲੱਗ ਜਾਏਗਾ, she did not ਜਾਂ ਫਿਰ he did not help me. First form ਆਏਗੀ ਹਮੇਸ਼ਾ, ਕਿਉਂਕਿ ਆਲਰੇਡੀ ਸੈਕੰਡ ਫਾਰਮ ਇੱਥੇ ਲੱਗੀ ਹੋਈ ਹੈ। ਪਾਸਟ ਵਿੱਚ ਦੱਸਣ ਦੇ ਲਈ ਅਸੀਂ ਇੱਥੇ ਸੈਕੰਡ ਫਾਰਮ ਦੁਬਾਰਾ ਨਹੀਂ ਲਗਾ ਸਕਦੇ, ਸਾਨੂੰ ਫਸਟ ਫਾਰਮ ਹੀ ਲਗਾਉਣੀ ਪਏਗੀ। ਸੋ ਇਸ ਤਰੀਕੇ ਦੇ ਨਾਲ ਨੈਗੇਟਿਵ ਸੈਂਟੈਂਸ ਪਾਸਟ ਵਿੱਚ ਵੀ ਜੋ ਵੀ ਆਪਾਂ ਬਣਾਉਣਾ ਚਾਹੀਏ, ਅਸੀਂ ਬਣਾ ਸਕਦੇ ਹਾਂ। ਇੱਕ ਹੋਰ ਐਗਜ਼ਾਮਪਲ ਦੇਖਦੇ ਹਾਂ। ਅਮਨ ਨੇ ਫੋਨ ਨਹੀਂ ਖਰੀਦਿਆ। ਸੋ ਅਮਨ ਲੜਕਾ ਹੈ, Aman did not buy, ਕੋਈ ਫੋਨ ਨਹੀਂ ਖਰੀਦਿਆ, ਐਨੀ ਫੋਨ, ਕੋਈ ਨੂੰ ਅਸੀਂ ਐਨੀ ਬੋਲ ਦਿੰਦੇ ਹਾਂ। ਠੀਕ ਹੈ ਜੀ। ਇਸ ਤਰੀਕੇ ਦੇ ਨਾਲ ਆਪਾਂ ਨੈਗੇਟਿਵ ਸੈਂਟੈਂਸਸ ਬਣਾਉਂਦੇ ਹਾਂ। ਹੁਣ ਅਸੀਂ ਗੱਲ ਕਰਾਂਗੇ do, does ਦਾ ਇਸਤੇਮਾਲ ਮੇਨ ਵਰਬ ਵਿੱਚ ਕਿਵੇਂ ਕੀਤਾ ਜਾਂਦਾ ਹੈ। ਸੋ ਐਸੇ ਕੰਮ ਜੋ ਅਸੀਂ ਕਰਦੇ ਹਾਂ ਤੇ ਦੱਸਣਾ ਹੋਵੇ ਲੇਕਿਨ ਉਹਦੇ ਵਿੱਚ ਕੋਈ ਵੀ ਦੂਸਰੀ ਵਰਬ ਨਹੀਂ ਆਂਦੀ, ਆਪਾਂ do, does ਜਾਂ ਫਿਰ did ਦਾ ਇਸਤੇਮਾਲ ਕਰਕੇ ਉਸ ਸੈਂਟੈਂਸ ਨੂੰ ਪੂਰਾ ਕਰ ਸਕਦੇ ਹਾਂ। ਐਗਜ਼ਾਮਪਲ, ਮੈਂ ਯੋਗਾ ਕਰਦਾ ਹਾਂ। ਮੈਂ ਯੋਗਾ ਕਰਦਾ ਹਾਂ। ਹੁਣ ਯੋਗਾ ਕੋਈ ਵਰਬ ਨਹੀਂ ਹੈ, ਯੋਗਾ ਇੱਕ ਕੰਮ ਹੈ, ਯਾਨੀ ਕਿ ਕੋਈ ਐਕਸ਼ਨ ਨਹੀਂ ਹੈ। ਯੋਗਾ ਇੱਕ ਚੀਜ਼ ਦਾ ਨਾਮ ਹੈ, ਕੋਈ ਐਕਸਰਸਾਈਜ਼ ਹੈ ਜੋ ਆਪਾਂ ਕਰਦੇ ਹਾਂ। ਹੁਣ ਉਸ ਚੀਜ਼ ਨੂੰ ਕਰਨ ਦੇ ਲਈ ਸਾਨੂੰ ਕੋਈ ਵਰਬ ਦਾ ਇਸਤੇਮਾਲ ਕਰਨਾ ਪਏਗਾ, ਇਸ ਕਰਕੇ ਆਪਾਂ ਆਈ ਦੇ ਨਾਲ do ਦਾ ਇਸਤੇਮਾਲ ਕਰਾਂਗੇ। ਜਿਵੇਂ ਕਿ I do yoga, I do yoga, ਮੈਂ ਯੋਗਾ ਕਰਦਾ ਹਾਂ। ਸੋ ਸਾਨੂੰ ਕੋਈ ਮੇਨ ਵਰਬ ਇੱਥੇ do ਦਾ ਇਸਤੇਮਾਲ ਕਰਨਾ ਪਏਗਾ। ਠੀਕ ਹੈ ਜੀ। ਐਗਜ਼ਾਮਪਲ ਇੱਕ ਹੋਰ ਦੇਖਦੇ ਹਾਂ, ਡਸ ਦਾ ਐਗਜ਼ਾਮਪਲ ਦੇਖਦੇ ਹਾਂ। ਉਹ ਐਕਸਰਸਾਈਜ਼ ਕਰਦਾ ਹੈ, ਉਹ ਐਕਸਰਸਾਈਜ਼ ਕਰਦਾ ਹੈ। ਹੁਣ ਐਕਸਰਸਾਈਜ਼ ਕੋਈ ਮੇਨ ਵਰਬ ਤੇ ਨਹੀਂ ਹੁੰਦੀ ਹੈ। ਇੱਥੇ ਆਪਾਂ ਹੀ ਲਿਖਾਂਗੇ, ਹੀ ਥਰਡ ਪਰਸਨ ਹੈ, he does exercise, he does exercise. ਅਸੀਂ ਇਹ ਸਾਰਾ ਕੁਝ ਆਪਣੇ ਆਪ ਕਰਦੇ ਹਾਂ। ਅਸੀਂ ਇਹ ਸਾਰਾ ਕੁਝ ਆਪਣੇ ਆਪ ਕਰਦੇ ਹਾਂ। ਅਸੀਂ ਮਤਲਬ ਵੀ, ਇਹ ਸਾਰਾ ਕੁਝ ਆਪਣੇ ਆਪ ਕਰਦੇ ਹਾਂ, ਮੇਨ ਵਰਬ ਵਿੱਚ ਕਰਦੇ ਹਾਂ, we do, we do. ਇਹ ਸਾਰਾ ਕੁਝ all this, we do all this ਆਪਣੇ ਆਪ, on our own.
On our own ਨੂੰ ਆਪਾਂ ਆਪਣੇ ਆਪ ਕਰਦੇ ਹਾਂ ਬੋਲਦੇ ਹਾਂ। So we do all this on our own. ਇਸ ਤਰੀਕੇ ਦੇ ਨਾਲ ਆਪਾਂ ਹੁਣ ਇੱਥੇ ਮੇਨ ਵਰਬ do ਦਾ ਇਸਤੇਮਾਲ ਕੀਤਾ ਜਾ ਰਿਹਾ ਹੈ। ਠੀਕ ਹੈ ਜੀ। Did the example ਦੇਖਦੇ ਹਾਂ। ਇਹ ਸਭ ਕੁਝ ਉਸਨੇ ਕੀਤਾ ਸੀ, ਇਹ ਸਭ ਕੁਝ ਉਹਨੇ ਕੀਤਾ ਹੈ। ਉਹਨੇ ਕੀਤਾ ਯਾਨੀ ਕਿ ਕੋਈ ਲੜਕਾ ਵੀ ਹੋ ਸਕਦਾ ਹੈ, ਕੋਈ ਲੜਕੀ ਵੀ ਹੋ ਸਕਦੀ ਹੈ। ਸੋ ਕੀ ਬਣ ਜਾਏਗਾ? ਸ਼ੀ ਜਾਂ ਫਿਰ he. She did, she did all ਜਾਂ ਫਿਰ all this. She did all this, ਇਹ ਸਾਰਾ ਕੁਝ ਉਸਨੇ ਕੀਤਾ ਹੈ। ਇਸ ਤਰੀਕੇ ਦੇ ਨਾਲ ਆਪਾਂ did ਦਾ ਇਸਤੇਮਾਲ ਕਰਾਂਗੇ ਮੇਨ ਵਰਬ ਦੇ ਤੌਰ ਤੇ। ਇੱਕ ਹੋਰ example, you did this. You did this, ਤੁਸੀਂ ਇਹ ਕੀਤਾ ਹੈ, ਤੁਸੀਂ ਇਹ ਕੀਤਾ ਹੈ। ਹੁਣ ਇਹ ਮਤਲਬ ਕੋਈ ਵੀ ਕੰਮ ਨਹੀਂ ਆ ਰਿਹਾ, ਪਰ ਕੀਤਾ ਹੈ ਵਾਲੀ ਸੈਂਸ ਆ ਰਹੀ ਹੈ, ਇਸ ਕਰਕੇ ਆਪਾਂ did ਲਗਾਵਾਂਗੇ। ਸੋ ਬਣ ਜਾਏਗਾ you did this, you did this. ਇਸ ਤਰੀਕੇ ਦੇ ਨਾਲ you did this. ਸੋ ਇਸ ਤਰੀਕੇ ਦੇ ਨਾਲ ਆਪਾਂ ਮੇਨ ਵਰਬ ਦੇ ਵਿੱਚ ਵੀ do, does ਔਰ did ਦਾ ਇਸਤੇਮਾਲ ਕਰ ਸਕਦੇ ਹਾਂ। I hope ਤੁਹਾਨੂੰ ਵੀਡੀਓ ਅੱਛੀ ਲੱਗੀ ਹੋਵੇਗੀ। ਅੱਜ ਦੀ ਵੀਡੀਓ ਕਾਫੀ ਲੈਂਥੀ ਹੋ ਗਈ ਹੈ। ਵੀਡੀਓ ਅੱਛੀ ਲੱਗੀ ਹੋਏ, ਸਮਝ ਆਇਆ ਹੋਏ, ਲਾਈਕ ਤੇ ਸ਼ੇਅਰ ਜ਼ਰੂਰ ਕਰਿਓ। Thank you so much. ਮਿਲਦੇ ਹਾਂ ਨੈਕਸਟ ਵੀਡੀਓ ਦੇ ਵਿੱਚ।